ਸਤਿ ਸ਼੍ਰੀ ਅਕਾਲ, ਮੈਂ ਹਾਂ Navneet Singh Wadhwa. ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲੈ ਕੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਾਂ ਕਹਿ ਲਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ NSA ਤੀਜੀ ਵਾਰ ਲਗਾਉਣ ਨੂੰ ਲੈ ਕੇ ਇੱਕ ਪਟੀਸ਼ਨ ਦਾਖਲ ਕੀਤੀ ਗਈ ਸੀ ਕਿ ਆਖਿਰਕਾਰ ਜੋ ਤੀਜੀ ਵਾਰ ਪਿਛਲੇ ਸਾਲ NSA ਲਗਾਈ ਗਈ ਸੀ ਉਹਦਾ ਆਧਾਰ ਕੀ ਹੈ, ਜਿਸ ਮਸਲੇ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਵੀ ਮੰਗਿਆ ਸੀ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਜੋ ਜਵਾਬ ਦਿੱਤਾ ਗਿਆ ਸੀ ਉਹ ਜਵਾਬ ਦੇਰੀ ਨਾਲ ਦਿੱਤਾ ਗਿਆ ਸੀ, ਜਾਂ ਕਹਿ ਲਈਏ ਕਿ ਪੰਜਾਬ ਸਰਕਾਰ ਵੱਲੋਂ ਜੋ ਜਵਾਬ ਸੀਗਾ ਉਹ ਜਵਾਬ ਪਹਿਲੀ ਤਰੀਕ ਤੇ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਫਿਰ ਦੂਜੀ ਤਰੀਕ ਪਈ, ਪਰ ਦੂਜੀ ਤਰੀਕ ਤੇ ਹਾਈ ਕੋਰਟ ਨੇ ਸਾਫ਼ ਤੌਰ ਤੇ ਕਹਿ ਦਿੱਤਾ ਸੀ ਕਿ ਜੇ ਇਸੇ ਤਰ੍ਹਾਂ ਕੰਮ ਕਰਨਾ, ਕੋਰਟ ਦਾ ਸਮਾਂ ਬਰਬਾਦ ਕਰਨਾ, ਤੁਸੀਂ ਸੀਰੀਅਸ ਨਹੀਂ ਹੋ, ਤੇ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਪੰਜਾਬ ਸਰਕਾਰ ਤੇ ਲਾਇਆ ਗਿਆ ਸੀ। ਹਾਲਾਂਕਿ ਰਿਪੋਰਟ ਉਸ ਸੁਣਵਾਈ ਦੇ ਵਿੱਚ ਜਿਹੜੀ ਹੈ ਪੰਜਾਬ ਸਰਕਾਰ ਨੇ ਦਿੱਤੀ ਸੀ, ਯਾਨੀ ਕਿ ਆਧਾਰ ਕੀ ਕੁਝ ਸੀਗਾ ਅੰਮ੍ਰਿਤਪਾਲ ਸਿੰਘ ਤੇ NSA ਲਗਾਉਣ ਦਾ। ਔਰ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਨੇ ਉਸ ਨੂੰ ਸਟੱਡੀ ਕਰਨ ਦੇ ਲਈ ਸਮਾਂ ਮੰਗਿਆ ਸੀ, ਜਿਸ ਤੋਂ ਬਾਅਦ ਦੋ ਫਰਵਰੀ ਦਾ ਸਮਾਂ ਮੁਕੱਰਰ ਕੀਤਾ ਗਿਆ ਸੀ ਕਿ ਦੋ ਫਰਵਰੀ ਨੂੰ ਹੁਣ ਇਸ ਪੂਰੇ ਮਾਮਲੇ ਤੇ ਸੁਣਵਾਈ ਹੋਏਗੀ। ਸੋ ਅੱਜ ਅੰਮ੍ਰਿਤਪਾਲ ਤੇ ਜੋ ਤੀਜੀ ਵਾਰ NSA ਲੱਗੀ ਸੀ ਉਸ ਮਾਮਲੇ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ। ਅੰਮ੍ਰਿਤਪਾਲ ਦੇ ਵਕੀਲਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਕੁਝ ਤੱਥ ਉਹਨਾਂ ਰਿਪੋਰਟਾਂ ਦੇ ਵਿੱਚ ਜਾਂ ਜੋ ਪੰਜਾਬ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਸੀ ਉਸ ਵਿੱਚ ਕੁਝ ਤੱਥ ਅਜਿਹੇ ਨਿਕਲ ਕੇ ਸਾਹਮਣੇ ਆਏ ਨੇ ਜਿਸ ਨੂੰ ਜਿਸ ਤੋਂ ਬਾਅਦ ਉਸ ਨੂੰ ਸਿੱਧੇ ਤੌਰ ਤੇ ਚੈਲੰਜ ਕੀਤਾ ਜਾ ਸਕਦਾ ਹੈ। ਔਰ ਅੱਜ ਇਹ ਮੰਨਿਆ ਜਾ ਰਿਹਾ ਹੈ ਕਿ ਹਾਈ ਕੋਰਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਵਕੀਲ ਉਹਨਾਂ ਸਾਰੇ ਤੱਥਾਂ ਨੂੰ ਡੀਕੋਡ ਕਰਨਗੇ, ਜਾਂ ਕਹਿ ਲਓ ਕਿ ਕੋਰਟ ਦੇ ਸਾਹਮਣੇ ਉਹ ਸਾਰੇ ਤੱਥਾਂ ਸਮੇਤ ਦੱਸਣਗੇ ਕਿ ਕਿੱਥੇ-ਕਿੱਥੇ ਕੀ ਗੜਬੜ ਹੈ ਔਰ ਕਿਉਂ NSA ਨਹੀਂ ਲੱਗ ਸਕਦੀ ਸੀ। ਹੁਣ ਸਵਾਲ ਵੱਡਾ ਹੈ ਕਿ ਅੱਜ ਹਾਈ ਕੋਰਟ ਦੇ ਵਿੱਚ ਕੀ ਕੁਝ ਫੈਸਲਾ ਹੁੰਦਾ ਹੈ, ਸੁਣਵਾਈ ਟਲ ਜਾਏਗੀ, ਅਗਲੀ ਤਰੀਕ ਪੈ ਜਾਏਗੀ, ਜਾਂ ਅੱਜ ਜੋ ਜ਼ਿਰ੍ਹਾ ਹੋਣੀ ਹੈ ਉਸ ਤੋਂ ਬਾਅਦ ਕੋਈ ਫੈਸਲਾ ਕੁਨ ਸਥਿਤੀ ਦੇ ਵਿੱਚ ਇਹ ਕੇਸ ਮਾਮਲਾ ਜਾਂ ਕਹਿ ਦਈਏ ਕਿ ਪੂਰਾ ਜੋ NSA ਲਗਾਉਣ ਦਾ ਕੇਸ ਹੈ ਉਹ ਜਾਂਦਾ ਨਜ਼ਰ ਆਏਗਾ। ਪਰ ਜਿਹੜੀ ਸਭ ਤੋਂ ਅਹਿਮ ਗੱਲ ਹੈ, ਅਪ੍ਰੈਲ ਦੇ ਵਿੱਚ ਉਹ NSA ਖਤਮ ਹੋ ਰਹੀ ਹੈ, ਯਾਨੀ ਕਿ ਜੋ ਇੱਕ ਸਾਲ ਦੀ NSA ਐਕਸਟੈਂਡ ਕੀਤੀ ਗਈ ਸੀ ਪਿਛਲੇ ਸਾਲ ਬਾਈ ਅਪ੍ਰੈਲ ਨੂੰ, ਉਹ ਅਪ੍ਰੈਲ ਦੇ ਵਿੱਚ ਖਤਮ ਹੋ ਰਹੀ ਹੈ। ਸੋ ਵਕੀਲਾਂ ਨੇ ਇਹ ਵੀ ਸਟੱਡੀ ਕੀਤਾ ਹੈ ਕਿ ਕੀ ਪੰਜਾਬ ਸਰਕਾਰ ਜੋ ਰਿਪੋਰਟ ਪੰਜਾਬ ਸਰਕਾਰ ਨੇ ਦਿੱਤੀ ਹੈ ਜਾਂ ਜੋ ਜਵਾਬ ਪੰਜਾਬ ਸਰਕਾਰ ਨੇ ਦਿੱਤਾ ਹੈ ਕਿ ਜਦੋਂ ਹੁਣ NSA ਖਤਮ ਹੋਣੀ ਹੈ, ਕੀ ਇੱਕ ਵਾਰ ਫਿਰ ਤੋਂ NSA ਵਧਾਉਣ ਦੀ ਕੋਸ਼ਿਸ਼ ਕਰੇਗੀ, ਔਰ ਜੇ ਕੋਸ਼ਿਸ਼ ਕਰੇਗੀ ਤੇ ਉਹਦੇ ਪਿੱਛੇ ਦੇ ਤਰਕ ਕੀ ਹੋਣਗੇ, ਉਹ ਇਸ ਰਿਪੋਰਟ ਰਾਹੀਂ ਉਹਨਾਂ ਨੇ ਸਟੱਡੀ ਕੀਤੇ ਨੇ। ਜਿਸ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਹੈ ਕਿ ਭਾਵੇਂ ਹੁਣ ਤੀਜੀ ਵਾਰੀ ਜਿਹੜੀ NSA ਲੱਗੀ ਉਸ ਦੇ ਵਿੱਚ ਭਾਵੇਂ ਰਾਹਤ ਨਾ ਮਿਲੇ, ਜਾਂ ਕਹਿ ਲਓ ਕਿ ਉਹਦੇ ਤੇ ਹਾਲਾਂਕਿ ਕੋਸ਼ਿਸ਼ ਵਕੀਲਾਂ ਦੀ ਜ਼ਰੂਰ ਹੋਏਗੀ ਕਿ NSA ਜਿਹੜੀ ਹੈ ਉਸ ਨੂੰ ਚੈਲੰਜ ਕਰ ਦਿੱਤਾ ਜਾਏ, ਪਰ ਕੁੱਲ ਮਿਲਾ ਕੇ ਅਗਲੀ ਵਾਰ ਜੇ ਸਰਕਾਰ ਕਿਸੇ ਤਰ੍ਹਾਂ ਦੀ ਕੋਸ਼ਿਸ਼ ਕਰਦੀ ਹੈ ਅੰਮ੍ਰਿਤਪਾਲ ਸਿੰਘ ਤੇ NSA ਲਾਉਣ ਦੀ, ਸੋ ਉਹ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਉਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਵੱਡਾ ਮਸਲਾ ਹੁੰਦਾ ਨਜ਼ਰ ਆਏਗਾ, ਜਾਂ ਕਹਿ ਲਓ ਕਿ ਤਿਆਰੀ ਪਹਿਲਾਂ ਤੋਂ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਦੀ ਹੁੰਦੀ ਨਜ਼ਰ ਆਏਗੀ। ਇੱਕ ਦੂਜਾ, ਜਿਹੜਾ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਪੈਰੋਲ ਦੀ ਅਰਜ਼ੀ ਦਾਖਲ ਕੀਤੀ ਗਈ ਹੈ, ਉਸ ਦੇ ਵਿੱਚ ਵੀ ਜਲਦ ਫੈਸਲਾ, ਜਾਂ ਕਹਿ ਲਈਏ ਕਿ ਜੋ ਪੰਜਾਬ ਸਰਕਾਰ ਨੂੰ ਕਿਹਾ ਸੀ ਹਾਈ ਕੋਰਟ ਨੇ ਪਿਛਲੀ ਸੁਣਵਾਈ ਦੇ ਵਿੱਚ ਕਿ ਭਾਈ ਤੁਸੀਂ ਦਸ ਦਿਨਾਂ ਦੇ ਅੰਦਰ ਅੰਦਰ ਡਿਸਾਈਡ ਕਰਕੇ ਦੱਸੋ ਕਿ ਪੈਰੋਲ ਦਿੱਤੀ ਜਾਣੀ ਚਾਹੀਦੀ ਹੈ ਜਾਂ ਨਹੀਂ, ਯਾਨੀ ਕਿ ਕੰਪੀਟੈਂਟ ਅਥਾਰਟੀ ਮੰਨਦੇ ਹੋਏ ਪੰਜਾਬ ਸਰਕਾਰ ਨੂੰ ਹੀ ਕਹਿਤਾ ਸੀ ਕਿ ਤੁਸੀਂ ਜਵਾਬ ਦੇ ਦਿਓ। ਹਾਲਾਂਕਿ ਇਹ ਕੋਈ ਨਹੀਂ ਕਿ ਜੇ ਪੰਜਾਬ ਸਰਕਾਰ ਡਿਨਾਈ ਕਰ ਦੇਗੀ ਤਾਂ ਉਸ ਤੋਂ ਬਾਅਦ ਵੀ ਅੰਮ੍ਰਿਤਪਾਲ ਦੇ ਵਕੀਲ ਜਿਹੜੇ ਨੇ ਉਹ ਪਹੁੰਚ ਸਕਦੇ ਨੇ ਹਾਈ ਕੋਰਟ ਔਰ ਉਸ ਨੂੰ ਚੈਲੰਜ ਕਰ ਵੀ ਸਕਦੇ ਨੇ ਕਿ ਜੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਪੈਰੋਲ ਨਹੀਂ ਦੇ ਸਕਦੇ ਤਾਂ ਉਸ ਫੈਸਲੇ ਤੇ ਫਿਰ ਤੋਂ ਜ਼ਿਰਹ ਹੋ ਸਕਦੀ ਹੈ। ਪਰ ਕੁੱਲ ਮਿਲਾ ਕਰਕੇ ਜਿਹੜਾ NSA ਵਾਲਾ ਮਾਮਲਾ ਹੈ, ਬੇਹੱਦ ਅਹਿਮ ਮਾਮਲਾ ਹੈ। NSA ਤੀਜੀ ਵਾਰੀ ਲਾਈ ਗਈ, ਤਰਕ ਕੀ ਰਹੇ? ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਸੀ, ਉਸ ਨੂੰ ਚੈਲੰਜ ਪੰਜਾਬ ਸਰਕਾਰ ਨੇ ਤੇ ਇਸ ਫੈਸਲੇ ਨੂੰ ਕੀਤਾ ਗਿਆ ਸੀ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਵੱਲੋਂ। ਹੁਣ ਤਰਕ ਜੋ ਨਿਕਲ ਕੇ ਸਾਹਮਣੇ ਆਏ ਨੇ, ਜੋ ਰਿਪੋਰਟ ਪੰਜਾਬ ਸਰਕਾਰ ਨੇ ਸੌਂਪੀ ਹੈ, ਉਸ ਨੂੰ ਸਟੱਡੀ ਵਕੀਲ ਕਰ ਚੁੱਕੇ ਨੇ। ਹੁਣ ਵੇਖਣਾ ਹੋਏਗਾ ਕਿ ਅੱਜ ਇਸ ਪੂਰੇ ਮਾਮਲੇ ਤੇ ਕੀ ਜਿਹੜਾ ਹੈ ਫੈਸਲਾ ਜਾਂ ਜ਼ਿਰਹ ਹੁੰਦੀ ਹੈ। ਪਰ ਕੁੱਲ ਮਿਲਾ ਕਰਕੇ ਤੀਜੀ ਵਾਰ NSA ਲਗਾਉਣ ਦਾ ਮਾਮਲਾ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵਿਚਾਰਿਆ ਜਾਣਾ।